ਦੇਖੋ ਕਿ ਇੱਕ ਬਜ਼ੁਰਗ ਨੇ, ਇੱਕ ਸਾਡੇ ਸਿੱਖ ਭਾਈਚਾਰੇ ਚੋਂ ਬਜ਼ੁਰਗ ਨੇ ਜਿਹੜੇ ਅਦਬ ਦਿੰਦੇ ਨਜ਼ਰ ਆ ਰਹੇ ਉਹਨਾਂ ਨੂੰ, ਜਿਹੜੇ ਨਾਲ ਉਹਨਾਂ ਦੇ ਇਬਾਦਤ ਕਰ ਰਹੇ ਨੇ। ਖੂਬਸੂਰਤ ਤਸਵੀਰ ਹੈ, ਖੂਬਸੂਰਤ ਤਸਵੀਰ ਹੈ ਕਿ ਜਿਹੜੀ ਉੱਥੇ ਨਜ਼ਰ ਆ ਰਹੀ ਹੈ। ਸਿੱਖ ਇਹਨਾਂ ਦਾ ਸਾਥ ਦਿੰਦਾ ਨਜ਼ਰ ਆ ਰਿਹਾ ਭਾਈਚਾਰਕ ਸਾਂਝ ਦੇ ਤੌਰ ਤੇ। ਇਹ ਆਪਣੇ ਆਪ 'ਚ ਇਹ ਉਹ ਤਸਵੀਰ ਵਿਲੱਖਣ ਤਸਵੀਰ।
ਨਮਾਜ਼ ਸਾਡੇ 'ਤੇ ਫਰਜ਼ ਆ, ਫਰਜ਼ ਦਾ ਮਤਲਬ ਜ਼ਰੂਰੀ ਆ। ਇਸ ਲਈ ਚਾਹੇ ਉਹ ਕਿਸਾਨੀ ਮੋਰਚਾ, ਚਾਹੇ ਉਹ ਮੈਦਾਨੇ ਜੰਗ ਆ।
ਸ਼ੰਭੂ ਬਾਰਡਰ ਤੇ ਹੀ ਮੌਜੂਦ ਆ। ਇੱਕ ਪਾਸੇ ਜਿੱਥੇ ਗੁਰਬਾਣੀ ਚੱਲ ਰਹੀ ਹੈ, ਸ਼ਾਮ ਦਾ ਵੇਲਾ ਹੈ, ਉੱਥੇ ਹੀ ਸਾਡੇ ਮੁਸਲਿਮ ਭਾਈਚਾਰੇ ਵੱਲੋਂ ਨਮਾਜ਼ ਆ ਜਿਹੜੀ ਉਹ ਅਦਾ ਕੀਤੀ ਜਾ ਰਹੀ ਹੈ। ਆਪਣੇ ਆਪ 'ਚ ਵਿਲੱਖਣ ਤਸਵੀਰਾਂ ਨੇ, ਆਪਣੇ ਆਪ 'ਚ ਦਿਲ ਨੂੰ ਛੂਹਣ ਵਾਲੀਆਂ ਤਸਵੀਰਾਂ ਨੇ। ਮੁਸਲਿਮ ਭਾਈਚਾਰਾ ਅੱਜ ਇੱਥੇ ਲੰਗਰ ਲੈ ਕੇ ਆਇਆ ਸੀ, ਮਿੱਠੇ ਚੌਲੇ ਲੈ ਕੇ ਆਏ ਨੇ। ਮਿੱਠਾ ਹਮੇਸ਼ਾ ਖੁਸ਼ੀ ਤੇ ਜਿੱਤ ਦਾ ਪ੍ਰਤੀਕ ਹੁੰਦਾ ਹੈ। ਇਹਨਾਂ ਦਾ ਕਹਿਣਾ ਸੀ ਕਿ ਜਿੱਤ ਦਾ ਪ੍ਰਤੀਕ ਹੈ, ਜਿੱਤ ਹੋਵੇਗੀ, ਇਸ ਕਰਕੇ ਉਹ ਮਿੱਠੇ ਚੌਲ ਲੈ ਕੇ ਆਏ। ਤੇ ਪਰ ਹੁਣ ਅੱਜ ਛੋਟੇ ਤੋਂ ਬੜੇ ਸਾਰੇ ਹੀ ਤਮਾਮ ਇੱਥੇ ਨਮਾਜ਼ ਅਦਾ ਕਰਦੇ ਉਹ ਨਜ਼ਰ ਆ ਰਹੇ ਨੇ। ਖੂਬਸੂਰਤ ਤਸਵੀਰਾਂ ਨੇ ਜਿਹੜੀਆਂ ਇਸ ਸਮੇਂ ਸ਼ੰਭੂ ਤੋਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ। ਇਬਾਦਤ ਦਾ ਕੋਈ ਸਮਾਂ ਤੇ ਕੋਈ ਥਾਂ ਨਹੀਂ ਹੁੰਦੀ, ਇਹ ਇਬਾਦਤ ਹੈ ਜਿਹੜੀ ਇੱਥੇ ਅੱਜ ਕੀਤੀ ਜਾ ਰਹੀ ਹੈ। ਇਹ ਨਮਾਜ਼ ਅੱਜ ਇੱਥੇ ਅਦਾ ਕੀਤੀ ਜਾ ਰਹੀ ਹੈ। ਗੁਰਬਾਣੀ ਚੱਲਦੀ ਹੈ ਇੱਕ ਪਾਸੇ, ਦੂਜੇ ਪਾਸੇ ਜਿਹੜੀਆਂ ਤਸਵੀਰਾਂ ਨੇ ਉਹ ਨਮਾਜ਼ ਦੀਆਂ ਨੇ, ਤੇ ਦੂਜੇ ਪਾਸੇ ਤਸਵੀਰਾਂ ਨੇ ਉਸ ਪਰਮਾਤਮਾ ਨੂੰ ਚੇਤੇ ਕਰਨ ਦੀਆਂ ਨੇ। ਸੋ ਖੂਬਸੂਰਤ ਤਸਵੀਰਾਂ ਨੇ ਸ਼ੰਭੂ ਦੀਆਂ ਜਿਹੜੀਆਂ ਕਿ ਆ ਤੁਹਾਨੂੰ ਅਸੀਂ ਅੱਜ ਦਿਖਾ ਰਹੇ ਹਾਂ। ਇਹ ਭਾਈਚਾਰਾ ਇੱਥੇ ਪਹੁੰਚਦਾ ਹੈ ਤੇ ਆਖਿਰਕਾਰ ਇੱਥੇ ਪਹੁੰਚ ਕੇ ਇਹਨਾਂ ਵੱਲੋਂ ਜਿਹੜੀ ਹੈ ਉਹ ਨਮਾਜ਼ ਹੁਣ ਅਦਾ ਕੀਤੀ ਜਾ ਰਹੀ ਹੈ, ਉਸ ਪਰਮਾਤਮਾ ਨੂੰ ਚੇਤੇ ਕੀਤਾ ਜਾ ਰਿਹਾ। ਥੋੜ੍ਹੀ ਦੇਰ ਪਹਿਲਾਂ ਹੀ ਇਹਨਾਂ ਵੱਲੋਂ ਇੱਥੇ ਮਿੱਠੇ ਚੌਲ ਦਾ ਲੰਗਰ ਲਾਇਆ ਗਿਆ ਤੇ ਆਖਿਰਕਾਰ ਹੁਣ ਇੱਥੇ ਆਪਣੇ ਪਰਮਾਤਮਾ ਨੂੰ ਯਾਦ ਕਰਦਿਆਂ ਹੋਇਆਂ ਇੱਕ ਚੰਗਾ ਮੈਸੇਜ, ਭਾਈਚਾਰੇ ਦਾ ਮੈਸੇਜ ਆ ਜਿਹੜਾ ਉਹ ਦਿੱਤਾ ਜਾ ਰਿਹਾ ਆ। ਸੋ ਤਸਵੀਰਾਂ ਨੇ ਖੂਬਸੂਰਤ। ਦੂਜੇ ਪਾਸੇ ਦੇਖੋ ਕਿ ਇੱਕ ਬਜ਼ੁਰਗ ਨੇ, ਇੱਕ ਸਾਡੇ ਸਿੱਖ ਭਾਈਚਾਰੇ ਚੋਂ ਬਜ਼ੁਰਗ ਨੇ ਜਿਹੜੇ ਅਦਬ ਦਿੰਦੇ ਨਜ਼ਰ ਆ ਰਹੇ ਉਹਨਾਂ ਨੂੰ, ਜਿਹੜੇ ਨਾਲ ਉਹਨਾਂ ਦੇ ਇਬਾਦਤ ਕਰ ਰਹੇ ਨੇ। ਖੂਬਸੂਰਤ ਤਸਵੀਰ ਹੈ, ਖੂਬਸੂਰਤ ਤਸਵੀਰ ਹੈ ਕਿ ਜਿਹੜੀ ਉੱਥੇ ਨਜ਼ਰ ਆ ਰਹੀ ਹੈ। ਉਹ ਤਸਵੀਰ ਦੇ ਵਿੱਚ ਜਿਹੜਾ ਬਜ਼ੁਰਗ ਹੈ ਉਹ ਵੀ ਇਬਾਦਤ ਕਰਦਾ ਉਹ ਨਜ਼ਰ ਆ ਰਿਹਾ ਹੈ। ਇਬਾਦਤ ਉਸ ਬਜ਼ੁਰਗ ਵੱਲੋਂ ਵੀ ਨਾਲ ਕੀਤੀ ਜਾ ਰਹੀ ਹੈ, ਇੱਕ ਸਤਿਕਾਰ ਦਿੱਤਾ ਜਾ ਰਿਹਾ। ਇਹ ਭਾਈਚਾਰਕ ਸਤਿਕਾਰ ਹੈ, ਭਾਈਚਾਰੇ ਨੂੰ ਸਤਿਕਾਰ ਹੈ ਜਿਹੜਾ ਇੱਥੇ ਦਿੱਤਾ ਜਾ ਰਿਹਾ, ਜਿਹੜਾ ਇੱਥੇ ਇੱਕ ਵੱਖਰਾ ਮੈਸੇਜ ਦਿੱਤਾ ਜਾ ਰਿਹਾ। ਸੋ ਇਹ ਤਸਵੀਰਾਂ ਨੇ ਇਸ ਸਮੇਂ ਇਸ ਜਗ੍ਹਾ ਦੀਆਂ, ਇਸ ਥਾਂ ਦੀਆਂ, ਜਿੱਥੇ ਇੱਕ ਸਿੱਖ ਇਹਨਾਂ ਦਾ ਸਾਥ ਦਿੰਦਾ ਨਜ਼ਰ ਆ ਰਿਹਾ ਭਾਈਚਾਰਕ ਸਾਂਝ ਦੇ ਤੌਰ ਤੇ। ਇਹ ਆਪਣੇ ਆਪ 'ਚ ਇਹ ਉਹ ਤਸਵੀਰ ਵਿਲੱਖਣ ਤਸਵੀਰ।
ਪੰਜ ਟਾਈਮ ਦੇ ਪੱਕੇ ਮੁਸਲਿਮ ਨਵਾਜ਼ੀ ਹੁੰਦੇ ਨੇ ਜਿਹੜੇ ਆਪਣੀ ਨਮਾਜ਼ ਅਦਾ ਕਰ ਰਹੇ ਨੇ ਤੇ ਇਹੀ ਤਸਵੀਰ ਹੈ ਜਿਹੜੀ ਸ਼ੰਭੂ ਤੋਂ ਨਜ਼ਰ ਆ ਰਹੀ ਹੈ। ਪਾਠ ਦੀ ਆਵਾਜ਼, ਦੂਜੇ ਪਾਸੇ ਇਹ ਨਮਾਜ਼ ਦੀ ਜਿਹੜੀ ਆ ਆਪਣੇ ਆਪ 'ਚ ਇੱਕ ਮਹੱਤਤਾ।
ਜਿਹੜੇ ਇਲਾਕੇ ਨੇ ਜਿੱਥੇ ਮੁਸਲਮ ਭਾਈਚਾਰਾ ਜਿਹੜਾ ਜਦੋਂ ਵੀ ਸਮਾਂ ਆਉਂਦਾ ਹੈ ਤਾਂ ਉੱਥੇ ਨਮਾਜ਼ ਪੜ੍ਹਨ ਜਾਇਆ ਜਾਂਦਾ, ਤਾਂ ਉੱਥੇ ਹੀ ਇਹਨਾਂ ਦਾ ਸਹਿਯੋਗ ਕਰਦਾ ਕਿਸਾਨ। ਪੰਜਾਬੀ ਪੰਜਾਬੀ ਜਿਹੜਾ ਨੌਜਵਾਨ ਹੈ, ਪੰਜਾਬੀ
ਸੋ ਇਹ ਤਸਵੀਰਾਂ ਨੇ ਇੱਥੇ, ਤਸਵੀਰਾਂ, ਖੂਬਸੂਰਤ ਤਸਵੀਰਾਂ ਜਿਹੜੀਆਂ ਕਿ ਨਜ਼ਰ ਆਈਆਂ ਨੇ।
ਤਾਂ ਜਿਵੇਂ ਜਿਵੇਂ ਮੁਸਲਿਮ ਭਾਈਚਾਰੇ ਦੇ ਜਿਹੜੇ ਲੋਕ
ਸੋ ਇੱਕ ਇਹ ਮੈਸੇਜ ਆ ਜਿਹੜਾ ਦਿੱਤਾ ਜਾ ਰਿਹਾ, ਮੈਸੇਜ ਇੱਕ ਵੱਖਰਾ ਮੈਸੇਜ ਜਿਹੜਾ ਇਸ ਭਾਈਚਾਰੇ ਸਾਂਝ ਦਾ ਇੱਥੇ ਸਾਨੂੰ ਅੱਜ ਦੇਖਣ ਨੂੰ ਮਿਲਿਆ, ਉਸ ਖੁਦਾ ਦੀ ਇਬਾਦਤ ਦਾ ਦੇਖਣ ਨੂੰ ਮਿਲਿਆ, ਉਸ ਪਰਮਾਤਮਾ ਦੀ ਇਬਾਦਤ ਦਾ ਦੇਖਣ ਨੂੰ ਮਿਲਿਆ।
ਸਿੱਖ ਕਿਸਾਨ ਹੈ, ਉਹ ਵੀ ਬਿਲਕੁਲ ਨਾਲ ਬੈਠਾ ਹੋਇਆ ਨਜ਼ਰ ਆ ਰਿਹਾ। ਤਾਂ ਬਿਲਕੁਲ ਉਸੇ ਤਰੀਕੇ ਦੇ ਨਾਲ ਹੀ ਉਹ ਵੀ ਨਮਾਜ਼ ਪੜ੍ਹ ਰਿਹਾ, ਕਿਉਂਕਿ ਉਸ ਕਿਸਾਨ ਦਾ ਕਹਿਣਾ ਹੈ ਕਿ
ਇਹ ਉਹ ਇਬਾਦਤ ਜਿਹੜੀ ਅੱਜ ਇੱਥੇ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਜਦੋਂ ਨਮਾਜ਼ ਪੜ੍ਹਨ ਦੇ ਲਈ ਜਾਂ ਫਿਰ ਲੰਗਰ ਦੇ ਲਈ
ਸਾਚਾ ਨਾਮ ਮੇਰਾ ਆਧਾਰੋ,
ਤਾਂ ਬੜੀਆਂ ਅਹਿਮ ਤਸਵੀਰਾਂ ਨੇ ਸ਼ੰਭੂ ਬਾਰਡਰ ਦੀਆਂ ਇਹ। ਤੁਸੀਂ ਵੀ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਇੱਕ ਪਾਸੇ ਗੁਰਬਾਣੀ ਚੱਲ ਰਹੀ ਹੈ,
ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਕਾਲ ਕੰਟਕ ਮਾਰਿਆ,
ਖੂਬਸੂਰਤ ਤਸਵੀਰਾਂ ਸ਼ੰਭੂ ਬਾਰਡਰ ਦੀਆਂ ਸੀ, ਜਿੱਥੇ ਇੱਕ ਪਾਸੇ ਗੁਰਬਾਣੀ ਚੱਲਦੀ ਹੈ, ਦੂਜੇ ਪਾਸੇ ਨਮਾਜ਼ ਹੈ ਜਿਹੜੀ ਸਾਡੇ ਭਾਈਚਾਰੇ ਵੱਲੋਂ ਅਦਾ ਕੀਤੀ ਗਈ ਹੈ। ਮੁਸਲਿਮ ਭਾਈਚਾਰੇ ਨੇ ਉਸ ਖੁਦਾ ਨੂੰ ਚੇਤੇ ਕਰਦਿਆਂ ਹੋਇਆਂ ਸਰਬੱਤ ਦਾ ਭਲਾ ਮੰਗਿਆ, ਇਬਾਦਤ ਕੀਤੀ ਗਈ ਹੈ, ਖੁਦਾ ਨੂੰ ਚੇਤੇ ਕੀਤਾ ਗਿਆ ਇਸ ਜਗ੍ਹਾ ਦੇ ਉੱਤੇ ਜਿੱਥੇ ਇੱਕ ਵਾਰੇ ਬੰਬ ਸਿੱਟੇ ਜਾ ਰਹੇ ਸੀ। ਕਿਵੇਂ ਦੇਖਦੇ ਹੋ ਸਾਰੇ?
ਦੇਖੋ, ਸਾਰੀ ਧਰਤੀ ਸਾਡਾ ਮਸੱਲਾ। ਅਸੀਂ ਕਿਸੇ ਵੀ ਹਾਲਤ 'ਚ ਕਿਸੇ ਵੀ ਜਗ੍ਹਾ ਹੋਈਏ ਤਾਂ ਹਰ ਹਾਲਤ ਦੇ ਵਿੱਚ ਸਾਨੂੰ ਨਮਾਜ਼ ਸਾਡੇ 'ਤੇ ਫਰਜ਼ ਆ।
ਹੂੰ
ਫਰਜ਼ ਦਾ ਮਤਲਬ ਜ਼ਰੂਰੀ ਆ।
ਹੂੰ
ਇਸ ਲਈ ਚਾਹੇ ਉਹ ਕਿਸਾਨੀ ਮੋਰਚਾ, ਚਾਹੇ ਉਹ ਮੈਦਾਨੇ ਜੰਗ ਆ, ਸਾਨੂੰ ਕਿਸੇ ਹਾਲਤ ਦੇ ਵਿੱਚ ਨਮਾਜ਼ ਮਾਫ ਨਹੀਂ।
ਹੂੰ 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 ਉਸ ਖੁਦਾ ਨੂੰ ਚੇਤੇ ਕਰਦਿਆਂ ਹੋਇਆਂ ਕੀ ਮੰਗਿਆ, ਕੀ ਦੁਆ ਕੀਤੀ?
ਅਸੀਂ ਬਸ ਮੋਰਚੇ ਦੀ ਫਤਿਹ ਮੰਗੀ ਕਿ ਸਾਨੂੰ ਲੜਨ ਲਈ ਪਰਮਾਤਮਾ ਹਿੰਮਤ ਦੇਵੇ ਔਰ ਚਾਹੇ ਉਹ ਕਿਹੜੀ ਵੀ ਪੋਜੀਸ਼ਨ ਹੋਵੇ,
ਹੂੰ ਹੂੰ ਹੂੰ
ਔਰ ਦੂਸਰੇ ਨੰਬਰ 'ਤੇ ਇਹ ਆ ਜਿਹੜਾ ਕਿਸਾਨਾਂ ਵਾਲਾ ਮਾਮਲਾ, ਇਹਦੇ ਵਿੱਚ ਜੋ ਸਾਡੇ ਮਾਣਯੋਗ ਸਮਝਦੇ ਜਿਹਨੂੰ ਆਪਾਂ ਨਰਿੰਦਰ ਮੋਦੀ ਜੀ, ਔਰ ਇਹਦੀ ਮੱਕਾਰੀ ਚੱਲਣੀ ਨਹੀਂ। ਜਿਸ ਹੱਦ ਤੱਕ ਉਹਦੀ ਮੱਕਾਰੀ ਉਹਨੇ ਚਲਾਉਣੀ ਹੈ ਚਲਾ ਸਕਦੇ ਨੇ ਉਹ। ਔਰ ਅਸੀਂ ਸਾਡੇ ਕਿਸਾਨ ਵੀਰਾਂ ਨਾਲ ਅਸੀਂ ਰਲ ਕੇ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਨਾਲ ਖੜ੍ਹੇ ਹਾਂ, ਹਰ ਹਾਲਤ ਦੇ ਵਿੱਚ ਖੜ੍ਹੇ ਹਾਂ। ਔਰ ਬਾਕੀ ਕਿਸਾਨਾਂ ਬਾਰੇ ਮੇਰੇ ਲਵੇ ਕੋਈ ਅਲਫਾਜ਼ ਨਹੀਂ, ਕਿਉਂਕਿ ਜਿਹਦੇ ਖੇਤ ਦਾ ਹੱਥ ਆਟਾ ਮੇਰੇ ਬੱਚੇ ਖਾਂਦੇ ਹੋਣ, ਉਹਨਾਂ ਲਈ ਮੈਂ ਕੁਛ ਨਹੀਂ ਕਹਿ ਸਕਦਾ, ਯਾਨੀ ਕਿ ਕੋਈ ਅਲਫਾਜ਼ ਨਹੀਂ ਕਿਸਾਨਾਂ ਦਾ ਅਹਿਸਾਨ ਭੁੱਲਣ ਲਈ।
ਮਤਲਬ ਅੱਜ ਉਹ ਪ੍ਰੋਗਰਾਮ ਨੂੰ ਚੇਤੇ ਕਰਦਿਆਂ ਇਹੀ ਕਿਹਾ ਕਿ ਸਰਬੱਤ ਦਾ ਭਲਾ ਹੋਵੇ, ਫਤਿਹ ਹੋਵੇ।
ਹਾਂ, ਫਤਿਹ ਹੋਵੇ ਔਰ ਆਪਸੀ ਭਾਈਚਾਰਾ ਬਣਿਆ ਰਵੇ। ਔਰ ਬਿਲਕੁਲ ਵੀ ਸਭ ਤੋਂ ਇਨਸਾਨੀਅਤ ਦੀ ਪਹਿਲੀ ਪੌੜੀ ਹੈ ਜਿਹੜੀ ਉਹ ਹੈ, ਸਭ ਤੋਂ ਪਹਿਲਾਂ ਜਿਹੜਾ ਧਰਮ ਦੀ ਪਹਿਲੀ ਪੌੜੀ ਹੈ ਉਹ ਹੈਗਾ ਇਨਸਾਨੀਅਤ। ਅਗਰ ਇਨਸਾਨੀਅਤ ਨਹੀਂ ਨਾ ਤਾਂ ਸਮਝੋ ਕਿਸੇ ਵੀ ਧਰਮ ਨੂੰ ਨਹੀਂ ਮੰਨਦਾ। ਸਭ ਤੋਂ ਜਿਹੜਾ ਵੱਡਾ ਸੰਦੇਸ਼ ਆ ਉਹ ਅਸੀਂ ਇਹੀ ਕਹਿੰਦੇ ਆ। ਇਹ ਜਿਹੜੇ ਜਵਾਨ ਸਾਡੇ ਉੱਥੇ ਖੜ੍ਹੇ ਨੇ, ਇਹ ਵੀ ਸਾਡੇ ਵੀਰ ਨੇ, ਸਾਡੇ ਇਹ ਨਾ ਇਹ ਵੀ ਕਿਸਾਨਾਂ ਦੇ ਵੀਰ ਨੇ, ਔਰ ਇਹਨਾਂ ਦੇ ਵੀ ਸਮਝ ਦੇ ਵਿੱਚ ਆਜੂ, ਪਰ ਇਹ ਕੁਛ
ਹੂੰ ਬਿਲਕੁਲ ਪਰਮਾ ਬਿਲਕੁਲ ਬਿਲਕੁਲ ਗੱਲ ਸਹੀ ਹੈ।
ਕਾਨੂੰਨ ਦੇ ਬੱਝੇ ਹੋਏ ਨੇ।
ਇਹਨਾਂ ਨੇ ਨਮਾਜ਼ ਅਦਾ ਕੀਤੀ ਹੈ ਤੇ ਬਾਬਾ ਜੀ ਇੱਥੇ ਪਾਠ ਕਰ ਰਹੇ ਆ, ਆਪਣੇ ਆਪ ਖੂਬਸੂਰਤੀ। ਕਿਵੇਂ ਦੋ ਚੀਜ਼ਾਂ ਨੂੰ ਦੇਖ ਰਹੇ ਹੋ ਵੀ ਪ੍ਰਮਾਤਮਾ ਇੱਕ ਹੈ ਪਰ ਰਸਤੇ ਦੋ?
ਇਹ ਜੀ ਇਹਨਾਂ ਨੇ ਨਾ ਸਾਧੂ ਦੇਖੇ, ਨਾ ਰਿਸ਼ੀ ਦੇਖੇ, ਨਾ ਮੁਨੀ ਦੇਖੇ, ਨਾ ਬੇਦੀ ਦੇਖੇ, ਇਹਨਾਂ ਨੇ ਕੋਈ ਨਹੀਂ ਦੇਖੇ ਹੈਗੇ ਨੇ, ਆਪੇ ਸਾਧੂ ਬਣੀ ਫਿਰ ਰਹੇ ਹੈ। ਤੇ ਅਸੀਂ ਕਹਿੰਦੇ ਆ ਵੀ ਜਿੱਥੇ ਪ੍ਰਮਾਤਮਾ ਨੇ ਰੱਖੇ ਆ ਉਹਨਾਂ ਦੀ ਦੇਣ ਹੈ ਇਹ ਜਿਹੜੀ ਮਤਲਬ ਇੱਥੇ ਲੈ ਕੇ ਆ ਰਹੇ ਆ ਜਾਂ ਮਤਲਬ ਇੱਥੇ ਦੇ ਲੋਕ ਖਾ ਰਹੇ ਆ ਜਾਂ ਅ- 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 ਅਸੀਂ ਭ- ਅਸੀਂ ਪਰ ਭਾਈਚਾਰੇ ਨੂੰ ਇੱਕੋ ਅੱਖ ਨਾਲ ਸਾਰਾ ਹੀ ਹੈ ਤੇ ਅਸੀਂ ਨ- ਕਿਉਂ ਉਹਨਾਂ ਤੋਂ ਨਹੀਂ ਦੇਖਿਆ ਹੈ।
ਆਪਸੀ ਭਾਈਚਾਰੇ ਨੂੰ ਕਿਵੇਂ ਦੇਖਦੇ ਹੋ? ਇੱਕ ਪਾਸੇ ਗੁਰਬਾਣੀ, ਇੱਕ ਪਾਸੇ
ਤੇ ਸਾਨੂੰ ਭਾਈਚਾਰਾ ਸਾਡਾ ਸਾਰੇ ਸਾਰਾ ਇੱਕੋ ਹੈ। ਅਸੀਂ ਫੇਰ ਵੀ ਮਿਲेंगे, ਇਹ ਵੀ ਮਿਲ ਰਹੇ ਹੈ। ਤੇ ਅਸੀਂ ਕਹਿੰਦੇ ਆ ਵੀ ਮਾਨੂੰ ਕੋਈ ਹਿੰਦੂ ਸਿੱਖ ਕੇ ਵਿੱਚ ਕੋਈ ਮਤਲਬ ਮਾਰਾ ਵਾ ਨਹੀਂ ਹੈ ਤੇ ਸਾਡਾ ਇੱਕ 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 ਨ- ਇੱਕ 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 ਹੈ ਮਾਰਾ, ਅਸੀਂ ਕੋਈ ਇਹਨਾਂ ਕਾ ਇਹਨਾਂ ਕੀ ਗੈਲ ਕੋਈ ਵਾ ਨਹੀਂ ਹੈ।
ਜੀ ਬਿਲਕੁਲ ਗੱਲ ਸਹੀ ਹੈ। ਏਕਾ ਨਜ਼ਰ ਆ ਰਿਹਾ ਆ, ਇੱਕ ਪਾਸੇ ਜਿਹੜਾ ਆ ਪਾਠ ਹੋ ਰਿਹਾ ਗੁਰੂ ਸਾਹਿਬ ਦਾ, ਇੱਥੇ ਹਰਜਸ ਕੀਤਾ ਜਾ ਰਿਹਾ, ਦੂਜੇ ਪਾਸੇ ਨਮਾਜ਼ ਅਦਾ ਕੀਤੀ ਗਈ ਹੈ। ਆਪਣੇ ਆਪ 'ਚ ਖੂਬਸੂਰਤ ਤਸਵੀਰ ਸ਼ੰਭੂ ਬਾਰਡਰ ਦੀ ਸੀ। ਕੈਮਰਾਮੈਨ ਅਜੇ ਪਾਲ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Shambhu border.